ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਬਣਾ ਕੇ ਤਿਆਰ ਕੀਤੀ ਹੈ ਸਬਜ਼ੀ। ਸਬਜ਼ੀ ਵੀ ਕਿਸ ਦੀ ਬਣਾਈ ਹੈ, ਜਿਹਦੀ ਤੁਸੀਂ ਸਿੰਪਲ ਤਰੀਕੇ ਦੇ ਨਾਲ ਬਣਾਉਂਦੇ ਹੋ। ਅੱਜ ਅਸੀਂ ਉਸੇ ਸਬਜ਼ੀ ਦੀ ਇੱਕ ਅਲੱਗ ਤਰੀਕਾ ਅਪਣਾਇਆ ਤੇ ਬਹੁਤ ਹੀ ਜ਼ਿਆਦਾ ਸਵਾਦ ਬਣੀ ਹੈ। ਇਹ ਸਬਜ਼ੀ ਅਸੀਂ ਜਿਸ ਚੀਜ਼ ਦੀ ਬਣਾਈ ਹੈ, ਹਰੇਕ ਘਰ ਵਿੱਚ ਹਰੇਕ ਬੱਚੇ ਨੂੰ ਤੇ ਵੱਡਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ ਤੇ ਬੜਾ ਚਾਵਾਂ ਨਾਲ ਖਾਂਦੇ ਹੈ। ਅੱਜ ਥੋੜ੍ਹਾ ਜਿਹਾ ਅਸੀਂ ਚੇਂਜ ਕੀਤਾ ਹੈ ਤੇ ਇੱਕ ਅਲੱਗ ਫਲੇਵਰ ਦਿੱਤਾ ਹੈ ਤੇ ਇੱਕ ਅਲੱਗ ਤਰੀਕੇ ਨਾਲ ਇਹ ਸਬਜ਼ੀ ਬਣਾ ਕੇ ਤਿਆਰ ਕੀਤੀ। ਜੇ ਇਹ ਸਬਜ਼ੀ ਤੁਸੀਂ ਵੀ ਬਣਾਉਣੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਕਿ ਇੰਨੀ ਜ਼ਿਆਦਾ ਸਵਾਦ ਬਣਦੀ ਹੈ। ਜੇ ਤੁਸੀਂ ਇੱਕ ਵਾਰ ਇਹ ਸਬਜ਼ੀ ਬਣਾ ਲਈ ਹੈ ਤਾਂ mtr chicken ਖਾਣਾ ਭੁੱਲ ਜਾਓਗੇ ਕਿ ਇੰਨੀ ਜ਼ਿਆਦਾ ਟੇਸਟੀ ਤੇ ਵਧੀਆ ਬਣਦੀ ਹੈ। ਇਹ ਸਬਜ਼ੀ ਅਸੀਂ ਕਿਸ ਤਰ੍ਹਾਂ ਬਣਾਈ ਹੈ, ਮੇਰੇ ਚੈਨਲ ਨੂੰ HK Punjabi kitchen ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋਇਆਬੀਨ ਬੜੀਆਂ ਦੀ ਸਬਜ਼ੀ ਬਣਾਉਣ ਦੇ ਲਈ ਸੋਇਆਬੀਨ ਅਸੀਂ ਲੈ ਲਈ ਹੈ। ਇਹਨਾਂ ਨੂੰ ਜਾਂ ਤਾਂ ਤੁਸੀਂ ਪਾਣੀ 'ਚ ਉਬਾਲ ਲਓ ਜਾਂ ਗਰਮ ਪਾਣੀ ਇਸੇ ਤਰ੍ਹਾਂ ਇੱਕ ਬਰਤਨ ਵਿੱਚ ਪਾ ਲਓ ਤੇ ਉਹਨੂੰ 5 ਤੋਂ 10 ਮਿੰਟ ਰੱਖੇ ਰਹਿਣ ਦਿਓ ਤਾਂ ਬਿਲਕੁਲ ਇਹ ਸੌਫਟ ਹੋ ਜਾਂਦੀ ਹੈ। ਹੁਣ ਅਸੀਂ ਇਹਨਾਂ ਦੇ ਵਿੱਚ ਗਰਮ ਪਾਣੀ ਪਾ ਦਿੰਦੇ ਆ ਤੇ 10 ਕੁ ਮਿੰਟ ਇਹਨਾਂ ਨੂੰ ਰੱਖ ਦਿੰਦੇ ਆ। ਜੇ ਤੁਸੀਂ ਗਰਮ ਪਾਣੀ ਵਿੱਚ ਉਬਾਲਣੀ ਆ ਤਾਂ 2 ਤੋਂ 3 ਕੁ ਮਿੰਟ ਵਿੱਚ ਇਹ ਐਨ ਸੌਫਟ ਹੋ ਜਾਂਦੀਆਂ। ਤੜਕੇ ਦੇ ਲਈ ਪਿਆਜ਼ ਇਹਨਾਂ ਨੂੰ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿਆ ਹੈ। 2 ਟਮਾਟਰ ਲਏ ਹੈ, ਲਸਣ, ਅਦਰਕ ਤੇ 2 ਹਰੀਆਂ ਮਿਰਚਾਂ ਲਈਆਂ। ਗੈਸ ਤੇ ਕੜਾਈ ਰੱਖ ਲਈ ਹੈ, ਇਹਦੇ ਵਿੱਚ ਪਾ ਲੈਂਦੇ ਆ ਸਰੋਂ ਦਾ ਤੇਲ। ਕੋਈ ਵੀ ਤੁਸੀਂ ਕੁਕਿੰਗ ਆਇਲ ਜਿਹੜੇ ਯੂਜ਼ ਕਰਦੇ ਆ ਉਹ ਤੁਸੀਂ ਲੈ ਲੈਣਾ ਹੈ। ਤੇਲ ਤੁਸੀਂ ਉਸ ਹਿਸਾਬ ਦੇ ਨਾਲ ਪਾ ਲੈਣਾ ਜਿੰਨੀ ਕੁ ਸਬਜ਼ੀ ਬਣਾਉਣੀ ਹੈ। ਜ਼ਿਆਦਾ ਮਸਾਲਾ ਹੈ ਤਾਂ ਜ਼ਿਆਦਾ ਥੋੜ੍ਹਾ ਜਿਹਾ ਤੇਲ ਪਾ ਲਓ। ਜੇ ਥੋੜ੍ਹੀ ਸਬਜ਼ੀ ਬਣਾਉਣੀ ਹੈ 4-5 ਬੰਦਿਆਂ ਦੀ ਤਾਂ 2 ਤੋਂ 3 ਚਮਚੇ ਤੇਲ ਦੇ ਬਹੁਤ ਹੈ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਲਸਣ, ਅਦਰਕ, ਮਿਰਚਾਂ ਨੂੰ ਅਸੀਂ ਕੱਟ ਕੇ ਪਾ ਦਿੰਦੇ ਆ। ਪਿਆਜ਼, ਹੁਣ ਤੁਸੀਂ ਇਹਨਾਂ ਨੂੰ ਗੋਲਡਨ ਬਰਾਊਨ ਤੱਕ ਇਹਨਾਂ ਨੂੰ ਭੁੰਨ ਲੈਣਾ ਹੈ। ਜਿਹੜੇ ਆਪਾਂ ਟਮਾਟਰ ਲਏ ਆ ਉਹਨਾਂ ਦਾ ਅਸੀਂ ਪੇਸਟ ਬਣਾ ਕੇ ਪਾਵਾਂਗੇ ਆ। ਟਮਾਟਰਾਂ ਦੀ ਵੀ ਕਟਿੰਗ ਕਰ ਲੈਂਦੇ ਆ।
ਇਹ ਜਿਹੜੀ ਆਪਾਂ ਸੋਇਆਬੀਨ ਦੀ ਸਬਜ਼ੀ ਬਣਾਉਣੀ ਆ, ਜੇ ਤੁਸੀਂ ਸੋਇਆਬੀਨ ਦੀ ਬੜੀਆਂ ਦੀ ਸਬਜ਼ੀ ਖਾ ਖਾ ਕੇ ਅੱਕ ਗਏ ਹੈ ਤੇ ਮੇਰੇ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਊਗੀ ਹੈ। ਇਹ ਵਧੀਆ ਬਣਦੀ ਹੈ ਇਸ ਤਰੀਕੇ ਦੇ ਨਾਲ, ਬਹੁਤ ਹੀ ਟੇਸਟੀ, ਜਿਹਦੇ ਅੱਗਾ ਤਾਂ mtr chicken ਵੀ ਫੇਲ ਹੈ ਕਿ ਇੰਨੀ ਜ਼ਿਆਦਾ ਇਹ ਸਵਾਦ ਬਣਦੀ ਹੈ। ਜੇ ਤੁਸੀਂ ਇੱਕ ਵਾਰ ਮੇਰੇ ਇਸ ਤਰੀਕੇ ਨਾਲ ਬਣਾ ਲਈ ਤਾਂ ਵਾਰ-ਵਾਰ ਤੁਸੀਂ ਇਸੇ ਤਰੀਕੇ ਦੇ ਨਾਲ ਬਣਾਉਂਗੇ ਆ। ਹੁਣ ਬਣਾ ਲੈਂਦੇ ਇਹਦਾ ਟਮਾਟਰਾਂ ਦਾ ਪੇਸਟ। ਬੜੀਆਂ ਵੀ ਸਾਡੀਆਂ ਸੌਫਟ ਹੋ ਗਈਆਂ। ਇਹਨਾਂ ਨੂੰ ਇਸ ਤਰ੍ਹਾਂ ਤੁਸੀਂ ਬਾਅਦ ਵਿੱਚ ਠੰਡੇ ਪਾਣੀ 'ਚ ਪਾ ਲੈਣਾ ਤੇ ਠੰਡੇ ਪਾਣੀ 'ਚ ਪਾ ਕੇ ਇਹਨੂੰ ਐਨ ਤੁਸੀਂ ਨਿਚੋੜ ਲੈਣਾ, ਇਹਨਾਂ ਦਾ ਪਾਣੀ ਬਿਲਕੁਲ ਨਿਕਾਲ ਦੇਣਾ। ਹੁਣ ਬੜੀਆਂ ਨੂੰ ਜੱਗ ਵਿੱਚ ਪਾ ਕੇ ਇਹਨਾਂ ਨੂੰ ਪੀਸ ਲੈਣਾ। ਤੇ ਇਹਦੇ ਵਿੱਚ 2 ਹਰੀਆਂ ਮਿਰਚਾਂ, ਲਸਣ, ਇੱਕ ਛੋਟੇ ਸਾਈਜ਼ ਦਾ ਪਿਆਜ਼ ਲਿਆ, ਇਹਨਾਂ ਨੂੰ ਵੀ ਕੱਟ ਕੇ ਤੇ ਇਹਨਾਂ ਦਾ ਦਰਦਰਾ ਜਿਹਾ ਪੇਸਟ ਬਣਾ ਲੈਣਾ ਹੈ। ਤੜਕਾ ਵੀ ਸਾਡਾ ਹਾਫ ਪੱਕ ਗਿਆ ਹੈ, ਇਹਨੂੰ ਬਸ 1 ਜਾਂ 2 ਮਿੰਟ ਇਹਨੂੰ ਹੋਰ ਪਕਾ ਲੈਂਦੇ ਆ। ਸੋਇਆਬੀਨ ਬੜੀਆਂ ਵੀ ਅਸੀਂ ਦਰਦਰੀਆਂ ਇਹ ਪੀਸ ਲਈਆਂ, ਵੱਡੇ ਬਰਤਨ ਵਿੱਚ ਪਾ ਲੈਂਦੀ ਹੈ। ਬਰਤਨ ਦਾ ਛੋਟਾ ਜਿਹਾ ਥੋੜਾ ਮਿਕਸ ਨਹੀਂ ਹੋਣਾ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਇੱਕ ਇੱਕ ਕੜਛੀ ਬੇਸਣ ਦੀ। ਬੇਸਣ ਪਾ ਕੇ ਇਹਨੂੰ ਕਰ ਲੈਂਦੇ ਮਿਕਸ। ਪਾਣੀ ਦਾ ਨਹੀਂ ਇਸਤੇਮਾਲ ਕਰਨਾ ਹੈਗਾ। ਜੇ ਤੁਸੀਂ ਜ਼ਿਆਦਾ ਹੀ ਨਿਚੋੜ ਦਿੱਤੀਆਂ ਮੈਂ ਤਾਂ ਪਾਣੀ ਦਾ ਇਸਤੇਮਾਲ ਤੁਸੀਂ ਕਰ ਸਕਦੇ ਹੋ, ਨਹੀਂ ਤਾਂ ਬੇਸਣ ਇੰਨਾ ਪਾਣੀ ਦੇ ਵਿੱਚ ਹੁੰਦਾ ਹੀ ਹੈ ਤੇ ਮਿਕਸ ਹੋ ਜਾਂਦਾ ਹੈ। ਇਸ ਤਰ੍ਹਾਂ ਦੇਖ ਲੈਣਾ ਬੇਸਣ ਦਾ ਹਿਸਾਬ ਜਿਹਾ, ਇਸ ਤਰ੍ਹਾਂ ਕਿ ਇਹਦੇ ਕੋਫਤੇ ਜਿਹੇ ਬਣ ਜਾਵਾ। ਇਸ ਤਰ੍ਹਾਂ ਦੇਖ ਲਓ, ਜੇ ਨਾ ਬਣਦੇ ਆ ਤਾਂ ਥੋੜਾ ਜਿਹਾ ਬੇਸਣ ਤੁਸੀਂ ਹੋਰ ਪਾ ਸਕਦੇ ਹੋ। ਹੁਣ ਇਹਦੇ ਵਿੱਚ ਪਾ ਦਿੰਦੇ ਆ ਨਮਕ ਥੋੜਾ ਜਿਹਾ ਤੇ ਇਹਦੇ ਵਿੱਚ ਪਾ ਦਿੰਦੇ ਜੀਰਾ ਤੇ ਧਨੀਆ ਦਾ ਪਾਊਡਰ, ਬਿਲਕੁਲ ਥੋੜਾ ਜਿਹਾ ਹੀ ਪਾਣਾ ਹੈ। ਇਹਨੂੰ ਮਿਕਸ ਕਰਕੇ ਤੇ ਇਹਦੇ ਬਣਾ ਲੈਣੇ ਆ ਕੋਫਤੇ। ਤੁਸੀਂ ਗੋਲ ਵੀ ਬਣਾ ਸਕਦੇ ਹੋ, ਇਸ ਤਰ੍ਹਾਂ ਤੁਸੀਂ ਕੋਈ ਵੀ ਤੁਸੀਂ ਇਹਦੀ ਸ਼ੇਪ ਦੇ ਸਕਦੇ ਹੋ। ਇਹ ਸਾਰੇ ਕੋਫਤਿਆਂ ਨੂੰ ਹੁਣ ਅਸੀਂ ਬਣਾ ਕੇ ਪਹਿਲਾਂ ਰੱਖ ਲੈਂਦੇ ਆ।
ਕੋਫਤੇ ਤਾਂ ਸਾਡੇ ਬਣ ਕੇ ਤਿਆਰ ਹੈ। ਹੁਣ ਆ ਗਿਆ ਇਹਨਾਂ ਨੂੰ ਫਰਾਈ ਕਰਨ ਦਾ ਟਾਈਮ। ਗੈਸ ਤੇ ਕੜਾਈ ਰੱਖ ਲਈ ਹੈ, ਇਹਦੇ ਵਿੱਚ ਪਾਤਾ ਰਿਫਾਈਨਡ ਤੇਲ। ਜਿਹੜਾ ਆਪਾਂ ਤੜਕਾ ਭੁੰਨਿਆ ਸੀ ਜਾਂ ਉਹਦਾ ਪੇਸਟ ਬਣਾ ਲੈਂਦੇ ਆ ਜਦ ਤੱਕ ਸਾਡਾ ਉਹਦਾ ਤੇਲ ਗਰਮ ਹੁੰਦਾ ਹੈ। ਇਸ ਤਰ੍ਹਾਂ ਸਬਜ਼ੀ ਬਣਾਉਣ ਨੂੰ ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਲੱਗਦਾ ਹੈ, ਪਰ ਸਵਾਦ ਬਹੁਤ ਹੀ ਜ਼ਿਆਦਾ ਬਣਦੀ ਹੈ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਆ ਹੁਣ ਅਸੀਂ ਕੋਫਤੇ। ਇਸ ਤਰ੍ਹਾਂ ਤੁਸੀਂ ਜਿੰਨੇ ਖਾਂਦੇ ਆ ਉਨੇ ਕੁ ਹੀ ਪਾਣੇ ਆ। ਤੇਲ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ ਕਿ ਵਿੱਚੋਂ ਧੂੰਆਂ ਨਿਕਲ ਜਾਵਾ, ਘੱਟ ਗਰਮ ਕਰਕੇ ਹੀ ਤੁਸੀਂ ਵਿੱਚ ਕੋਫਤੇ ਪਾਣੇ ਆ। ਜੇ ਫੁੱਲ ਜ਼ਿਆਦਾ ਗਰਮ ਹੁੰਦਾ ਏ ਤਾਂ ਇੱਕਦਮ ਜਿਹੜੇ ਕੋਫਤੇ ਕੋਈ ਵੀ ਆਪਾਂ ਚੀਜ਼ ਬਣਾਉਂਦੇ ਆ ਤਾਂ ਉੱਪਰ ਤੋਂ ਫੁੱਕ ਜਾਂਦੀ ਹੈ ਤੇ ਵਿੱਚ ਤੇ ਰਹਿ ਜਾਂਦੀ ਹੈ ਕੱਚੀ। ਇਸ ਲਈ ਤੁਸੀਂ ਤੇਲ ਪਹਿਲਾਂ ਥੋੜ੍ਹਾ ਹੀ ਗਰਮ ਕਰਨਾ ਹੈ। ਬਸ ਇੰਨੇ ਕੁ ਪਾਉਂਦੇ ਆ, ਬਾਕੀ ਇਹਨੂੰ ਦੁਬਾਰਾ ਫੇਰ ਫਰਾਈ ਕਰ ਲਵਾਂਗੇ ਆ। ਜਦ ਤੱਕ ਸਾਡੇ ਇੱਧਰ ਕੋਫਤੇ ਫਰਾਈ ਹੁੰਦੇ ਆ, ਦੂਜੀ ਕੜਾਹੀ ਵਿੱਚ ਅਸੀਂ ਲਾ ਦਿੰਦੇ ਆ ਤੜਕਾ। ਤੜਕੇ ਦੇ ਲਈ ਹੋਏ ਆਪਾਂ ਦੁਬਾਰਾ ਕੜਾਹੀ ਲੈ ਲਈ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਆ ਥੋੜ੍ਹਾ ਜਿਹਾ ਤੇਲ। ਆਪਾਂ ਦੋਹੇ ਚੀਜ਼ਾਂ ਇਕੱਠੀਆਂ ਹੀ ਬਣਾ ਲੈਣੀਆਂ। ਹੁਣ ਜੇ ਅਸੀਂ ਇਕੱਲੀ ਇਕੱਲੀ ਸੋਚੀਏ, ਪਹਿਲਾਂ ਅਸੀਂ ਕੋਫਤੇ ਫਰਾਈ ਕਰਾਂਗੇ ਆ, ਜਦ ਤੱਕ ਸਾਡੇ ਕੋਫਤੇ ਫਰਾਈ ਹੋਣੇ ਆ, ਦੂਜੀ ਸਾਈਡ ਅਸੀਂ ਤੜਕਾ ਲਾ ਦੇਣਾ ਹੈ। ਤੜਕੇ ਉੱਪਰ ਪਾ ਦਿੰਦੇ ਆ ਸਾਬਤਾ ਧਨੀਆ, ਚੁਟਕੀ ਕੁ ਪਾਉਂਦੇ ਆ ਹਿੰਗ, ਨਾਲ ਹੀ ਇਹਦੇ ਵਿੱਚ ਪਾ ਦਿੰਦੇ ਆ ਸਾਬਤਾ ਜੀਰਾ। ਜੀਰਾ ਤੇ ਧਨੀਆ ਭੁੱਜ ਗਿਆ, ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਭੁੰਨਿਆ ਹੋਇਆ ਤੜਕਾ ਜਿਹੜਾ ਪੇਸਟ ਬਣਾਇਆ ਹੈ। ਤੇ ਨਾਲ ਹੀ ਪਾ ਦਿੰਦੇ ਥੋੜ੍ਹਾ ਜਿਹਾ ਪਾਣੀ। ਪਾਣੀ ਪਾ ਕੇ ਇਹ ਤੜਕਾ ਸਾਡਾ ਪਹਿਲਾਂ ਹੀ ਭੁੱਜਿਆ ਹੋਇਆ ਹੈ, ਅਸੀਂ ਕਿ ਫੁੱਲ ਇਹਨੂੰ ਭੁੰਨ ਲਿਆ ਸੀਗਾ, ਹਾਫ ਫਰਾਈ ਨਹੀਂ ਕੀਤਾ ਹੈਗਾ। ਤੇ ਉਸ ਤੋਂ ਬਾਅਦ ਨਾਲ ਹੀ ਪਾ ਦੇਣੇ ਇਹਦੇ ਵਿੱਚ ਤੁਸੀਂ ਟਮਾਟਰ ਦਾ ਪੇਸਟ। ਟਮਾਟਰ ਦਾ ਪੇਸਟ ਪਾ ਕੇ ਇਹਨੂੰ ਤੁਸੀਂ 1 ਜਾਂ 2 ਮਿੰਟ ਇਹਨੂੰ ਪਕਾਉਣਾ ਹੈ।
2 ਮਿੰਟ ਤੋਂ ਬਾਅਦ ਇਹਦੇ ਵਿੱਚ ਪਾ ਦਿੰਦੇ ਅਸੀਂ ਪਾਊਡਰ ਮਸਾਲੇ, ਹਲਦੀ, ਨਮਕ, ਲਾਲ ਮਿਰਚ ਪਾਊਡਰ। ਇਹਦੇ ਵਿੱਚ ਆਪਾਂ ਪਹਿਲਾਂ ਹਰੀ ਮਿਰਚ ਵੀ ਪਾਈ ਹੋਈ ਹੈ ਤੇ ਤੁਸੀਂ ਲਾਲ ਮਿਰਚ ਉਸ ਹਿਸਾਬ ਦੇ ਨਾਲ ਆਪਣਾ ਪਾ ਲੈਣਾ ਹੈ, ਟੇਸਟ ਦੇ ਮੁਤਾਬਕ ਪਾ ਲੈਣੀ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਹੈ ਦੇਗੀ ਮਿਰਚ। ਜਿਸ ਤਰ੍ਹਾਂ ਮੈਂ ਤੁਹਾਨੂੰ ਹਰੇਕ ਵੀਡੀਓ ਵਿੱਚ ਦੱਸਦੀ ਹੈ, ਜਦ ਅਸੀਂ ਸਬਜ਼ੀ ਬਣਾਉਂਦੇ ਆ, ਉਹਦੇ ਵਿੱਚ ਅਸੀਂ ਤੜਕਾ ਪਾਊਡਰ ਮਸਾਲੇ ਪਾਉਂਦੇ ਆ, ਤਾਂ ਗੈਸ ਬਿਲਕੁਲ ਲੋ ਕਰਕੇ ਪਾਉਣਾ ਹੈ ਜਾਂ ਇੱਕ ਕੌਲੀ ਵਿੱਚ ਪਾ ਕੇ ਸਾਰੇ ਮਸਾਲੇ ਪਾ ਲੈਣੇ ਤੇ ਪਾਣੀ ਪਾ ਕੇ ਇਹਨਾਂ ਦਾ ਪੇਸਟ ਬਣਾ ਕੇ ਫਿਰ ਤੁਸੀਂ ਪਾਉਣਾ ਹੈ। ਇਹਦੇ ਨਾਲ ਇਹ ਹੁੰਦਾ ਹੈ ਕਿ ਕਲਰ ਵੀ ਬਣਿਆ ਰਹਿੰਦਾ ਹੈ ਤੇ ਤੜਕਾ ਫੁੱਕਦਾ ਨਹੀਂ ਹੈਗਾ। ਬਾਅਦ ਵਿੱਚ ਤੁਸੀਂ ਗੈਸ ਫੁੱਲ ਆਂਚ 'ਤੇ ਕਰ ਲੈਣੀ ਹੈ, ਫਿਰ ਤੁਸੀਂ ਦੁਬਾਰਾ ਇਹਨੂੰ ਤੜਕੇ ਨੂੰ ਭੁੰਨਣਾ ਹੈ। ਜਦ ਤੀਕਰ ਭੁੰਨਣਾ, ਜਦ ਤੀਕਰ ਤੜਕਾ ਆਪਣਾ ਤੇਲ ਨਾ ਛੱਡ ਦਿੰਦੇ ਆ। ਜਦ ਇਹ ਤੇਲ ਛੱਡ ਜਾਂਦਾ ਕਿ ਸਮਝ ਲਓ ਕਿ ਤੜਕਾ ਸਾਡਾ ਬਿਲਕੁਲ ਐਨ ਵਧੀਆ ਭੁੱਜ ਕੇ ਤਿਆਰ ਹੈ। ਕਲਰ ਵੀ ਦੇਖੋ ਕਿੰਨਾ ਵਧੀਆ ਆਇਆ ਹੈ। ਤੜਕੇ ਨਾਲ ਦੇਖੋ ਆਪਣਾ ਤੇਲ ਛੱਡ ਦਿੱਤਾ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਦੁੱਧ ਤੋਂ ਲਾਹੀ ਹੋਈ ਤਾਜ਼ੀ ਫਰੈਸ਼ ਕਰੀਮ ਪਾਣੀ ਹੈ। ਜਿਹੜਾ ਸਵੇਰ ਦਾ ਦੁੱਧ ਹੁੰਦਾ ਹੈ, ਉਸ ਉੱਪਰ ਤਾਂ ਪਾ ਲਾ ਕੇ ਤੁਸੀਂ ਪਾ ਲੈਣੀ ਹੈ, ਜਾਂ ਤੁਸੀਂ ਮਾਰਕੀਟ ਤੋਂ ਲਿਆ ਕੇ ਵੀ ਪਾ ਸਕਦੇ ਹੋ। ਜੇ ਤੁਹਾਡੇ ਕੋਲ ਇਹ ਵਾਲਾ ਦੁੱਧ ਹੈਗਾ ਤਾਂ ਬੈਸਟ ਹੈ, ਤਾਂ ਆਪਣੀ ਸ਼ੁੱਧ ਮਲਾਈ ਤੁਸੀਂ ਪਾ ਸਕਦੇ ਹੋ। ਮਲਾਈ ਪਾ ਕੇ ਇਹਦੇ ਵਿੱਚ ਪਾ ਦੇਣੀ ਥੋੜ੍ਹੀ ਜਿਹੀ ਕਸਤੂਰੀ ਮੇਥੀ। ਤੜਕਾ ਸਾਡਾ ਭੁੱਜ ਕੇ ਬਿਲਕੁਲ ਐਨ ਤਿਆਰ ਹੈ। ਹੁਣ ਤੁਹਾਨੂੰ ਜਿੰਨੀ ਕੁ ਗ੍ਰੇਵੀ ਚਾਹੀਦੀ ਹੈ, ਉਸ ਹਿਸਾਬ ਦੇ ਨਾਲ ਤੁਸੀਂ ਇਹਦੇ ਵਿੱਚ ਪਾਣੀ ਪਾ ਲੈਣਾ ਹੈ। ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੀ ਰੱਖਿਓ ਏ ਕਿ ਜਦ ਬਾਅਦ ਵਿੱਚ ਅਸੀਂ ਇਹਦੇ 'ਚ ਕੋਫਤੇ ਪਾਵਾਂਗੇ ਤੇ ਕੋਫਤਿਆਂ ਨਾਲ ਵੀ ਕਾਫੀ ਪਾਣੀ ਸੋਕ ਕਰ ਲੈਣਾ, ਤੁਸੀਂ ਉਸ ਹਿਸਾਬ ਦੇ ਨਾਲ ਪਾਣੀ ਇਹਦੇ ਵਿੱਚ ਪਾ ਲੈਣਾ ਹੈ। ਅਸੀਂ ਇਹਦੇ ਵਿੱਚ ਛੋਟਾ ਇੱਕ ਜੱਗ ਮੈਂ ਪਾਣੀ ਦਾ ਪਾਇਆ ਹੈ ਤੇ ਹੁਣ ਇਹਨੂੰ ਢੱਕ ਕੇ ਗ੍ਰੇਵੀ ਨੂੰ ਪਹਿਲਾਂ ਅਸੀਂ 10 ਤੋਂ 15 ਕੁ ਮਿੰਟ ਪਕਾ ਲੈਣਾ ਤੇ ਬਾਅਦ ਵਿੱਚ ਇਹਦੇ 'ਚ ਅਸੀਂ ਕੋਫਤੇ ਪਾਵਾਂਗੇ। ਕੋਫਤੇ ਵੀ ਸਾਡੇ ਬਣ ਕੇ ਤਿਆਰ ਹੈ। ਇਹਨਾਂ ਨੂੰ ਅਸੀਂ ਬਾਅਦ ਵਿੱਚ ਸਬਜ਼ੀ 'ਚ ਪਾਵਾਂਗੇ ਹੈ।
ਜਿਹੜੀ ਆਪਾਂ ਸੋਇਆਬੀਨ ਦੀ ਸਬਜ਼ੀ ਬਣਾਉਂਦੇ ਆ, ਸਿਰਫ ਉਹੀ ਇੱਕ ਤਰੀਕੇ ਨਾਲ ਨਹੀਂ ਬਣਾਈ ਜਾਂਦੀ ਹੈ, ਬਹੁਤ ਹੀ ਜ਼ਿਆਦਾ ਤਰੀਕੇ ਆ ਇਹਦੇ, ਅਲੱਗ-ਅਲੱਗ ਤਰੀਕੇ ਤੇ ਅਲੱਗ-ਅਲੱਗ ਫਲੇਵਰ ਤੁਸੀਂ ਇੱਕ ਸਬਜ਼ੀ ਦੇ ਬਣਾ ਸਕਦੇ ਹੋ। ਇਹਦੇ ਲਈ ਮਿਹਨਤ ਥੋੜ੍ਹੀ ਜਿਹੀ ਜ਼ਿਆਦਾ ਕਰਨੀ ਪੈਂਦੀ ਹੈ। ਜੇ ਸਵਾਦ ਚੀਜ਼ ਖਾਣੀ ਹੈ, ਹੋਟਲ ਦੇ ਫਲੇਵਰ ਵਰਗੀਆਂ ਚੀਜ਼ਾਂ ਆਪਾਂ ਘਰ ਵਿੱਚ ਬਣਾਉਣੀ ਹੈ, ਤਾਂ ਮਿਹਨਤ ਤਾਂ ਕਰਨੀ ਹੀ ਪੈਣੀ ਹੈ। ਇਹਨੂੰ ਤੁਸੀਂ ਇਸ ਤਰ੍ਹਾਂ ਵੀ ਖਾਓਗੇ ਨਾ, ਇੰਨੇ ਜ਼ਿਆਦਾ ਕ੍ਰਿਸਪੀ ਤੇ ਸਵਾਦ ਹੈ। ਇੱਕ ਵਾਰ ਤੁਸੀਂ ਇਸ ਤਰੀਕੇ ਦੇ ਨਾਲ ਸੋਇਆਬੀਨ ਬੜੀਆਂ ਦੀ ਸਬਜ਼ੀ ਜ਼ਰੂਰ ਟਰਾਈ ਕਰਿਓ। ਗ੍ਰੇਵੀ ਸਾਡੀ ਬਣ ਕੇ ਤਿਆਰ ਹੈ। ਗੈਸ ਅਸੀਂ ਬੰਦ ਕਰਤਾ ਸੀ ਤੇ ਹੁਣ ਤੁਹਾਨੂੰ ਲੱਗਦਾ ਹੋਣਾ ਕਿ ਥੋੜ੍ਹੀ ਜਿਹੀ ਇਹ ਪਤਲੀ ਹੈ। ਜਦ ਅਸੀਂ ਇਹਦੇ ਵਿੱਚ ਕੋਫਤੇ ਪਾ ਦੇਣੇ ਆ ਤੇ ਕੋਫਤੇ ਨਾਲ ਵੀ ਕਾਫੀ ਪਾਣੀ ਸੋਖ ਲੈਣਾ। ਇਸ ਲਈ ਤੁਸੀਂ ਪਹਿਲਾਂ ਗ੍ਰੇਵੀ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਜਿੰਨੀ ਪਕਾਣੀ ਹੈ, ਉਸ ਤੋਂ ਬਾਅਦ ਹੀ ਤੁਸੀਂ ਕੋਫਤੇ ਪਾਣੇ ਆ। ਗੈਸ ਬੰਦ ਕਰਕੇ ਫਿਰ ਕੋਫਤੇ ਪਾ ਦੇਣੇ ਆ। ਫਿਰ 5 ਤੋਂ 10 ਮਿੰਟ ਇਸੇ ਤਰ੍ਹਾਂ ਇਹਨੂੰ ਪਏ ਰਹਿਣ ਦੇਣੇ ਆ। ਫਿਰ ਕਾਫੀ ਪਾਣੀ ਵੀ ਸੋਖ ਲੈਣਾ, ਥੋੜੀ ਗ੍ਰੇਵੀ ਵੀ ਐਨ ਸੰਘਣੀ ਹੋ ਜਾਣੀ। ਜੇ ਤੁਸੀਂ ਜ਼ਿਆਦਾ ਸੰਘਣੀ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਥੋੜਾ ਜਿਹਾ ਸੇਕ ਹੋਰ ਲਵਾ ਲੈਣਾ ਹੈ। ਆਪਾਂ 5 ਤੋਂ 10 ਮਿੰਟ ਆਪਾਂ ਇਹਨੂੰ ਇਸੇ ਤਰ੍ਹਾਂ ਰਹਿਣ ਦਿੰਦੇ ਆ ਤੇ ਢੱਕ ਦਿੰਦੇ ਆ। ਤੇ 5 ਤੋਂ 10 ਮਿੰਟ ਬਾਅਦ ਫਿਰ ਦੇਖਿਓ ਗ੍ਰੇਵੀ ਕਿੰਨੀ ਸੰਘਣੀ ਹੁੰਦੀ ਹੈ। ਬਣ ਕੇ ਤਿਆਰ ਹੈ ਸਾਡੀ ਸੋਇਆਬੀਨ ਬੜੀਆਂ ਦੀ ਸਬਜ਼ੀ। ਇਹ ਸਬਜ਼ੀ ਤੁਸੀਂ ਅੱਜ ਤੱਕ ਨਹੀਂ ਬਣਾਈ ਹੋਣੀ ਹੈ। ਜੇ ਸਬਜ਼ੀ ਤੁਸੀਂ ਮੇਰੇ ਇਸ ਤਰੀਕੇ ਦੇ ਨਾਲ ਬਣਾ ਲਈ ਹੈ, ਉਮੀਦ ਹੈ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ ਹੈ। ਇਹ ਇੰਨੀ ਜ਼ਿਆਦਾ ਸਵਾਦ ਬਣਦੀ ਹੈ ਕਿ ਇਹਦੇ ਅੱਗੇ mtr chicken ਵੀ ਫੇਲ ਹੈ। ਹੁਣ ਤੁਸੀਂ ਦੇਖ ਕੇ ਤੁਸੀਂ ਕਹਿ ਨਹੀਂ ਸਕਦੇ ਕਿ ਆਪਾਂ ਜਿਹੜਾ ਸੋਇਆਬੀਨ ਦੀਆਂ ਬੜੀਆਂ ਹੁੰਦੀਆਂ ਕਿ ਇਹ ਉਹਦੀ ਹੋਈ ਸਬਜ਼ੀ ਹੈ, ਕੋਈ ਅਲੱਗ ਕੋਫਤੇ ਬਣਾਏ ਹੋਣੇ ਆ। ਇਹ ਕੋਫਤੇ ਸੋਇਆਬੀਨ ਬੜੀਆਂ ਦੇ ਹੀ ਕੋਫਤੇ ਆ। ਇੱਕ ਵਾਰ ਟਰਾਈ ਜ਼ਰੂਰ ਕਰਿਓ। ਜੇ ਤੁਸੀਂ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ HK Punjabi kitchen ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ, ਜਿਸ ਵਿੱਚ ਅਸੀਂ ਉਹੀ ਸਬਜ਼ੀਆਂ ਨੂੰ ਇੱਕ ਨਵੇਂ ਤਰੀਕੇ ਦੇ ਨਾਲ ਬਣਾਉਂਦੇ ਆ ਤੇ ਅਲੱਗ ਫਲੇਵਰ ਦੇ ਨਾਲ ਬਣਾਉਂਦੇ ਆ। ਹੁਣ ਸਬਜ਼ੀਆਂ ਤਾਂ ਉਹੀ ਆਣੀਆਂ ਏ, ਨਵੀਂ ਤਾਂ ਸਬਜ਼ੀ ਕੋਈ ਨਹੀਂ ਆਣੀ ਹੈ। ਅਸੀਂ ਖਾ ਖਾ ਕੇ ਵੀ ਅੱਕ ਜਾਂਦੇ ਆ। ਜੇ ਉਸੇ ਸਬਜ਼ੀ ਨੂੰ ਥੋੜਾ ਜਿਹਾ ਚੇਂਜ ਕਰ ਦੋ ਤਾਂ ਸਵਾਦ ਵੀ ਬਣਦੇ ਆ, ਸਾਰਾ ਪਰਿਵਾਰ ਬੜੇ ਚਾਵਾਂ ਨਾਲ ਖਾਂਦਾ ਏ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।